ਜਰਮਨ, ਇਟਲੀ, ਫਰਾਂਸ, ਪੁਰਤਗਾਲ, ਸਲਵੇਨੀਆ, ਪੋਲੋਨੀਆ, ਇਧਰਲੀਆਂ ਕੰਟਰੀਆਂ, ਲਿਥੁਆਨੀਆ, ਇਧਰਲੀਆਂ ਕੰਟਰੀਆਂ ਦੇ ਵਿੱਚ ਵੀ ਜਿਹੜੀ ਆ ਉਹ ਸਖਤਾਈ ਵਧਾਈ ਜਾ ਰਹੀ ਆ। ਬਹੁਤ ਜਿਹੜੇ ਕੱਚੇ ਲੋਕ ਨੇ ਅ, ਜੋ ਬਾਰਡਰਾਂ ਨੂੰ ਬਿਨਾਂ ਵੀਜ਼ੇ ਤੋਂ ਪਾਰ ਕਰਦੇ ਨੇ, ਉਹਨਾਂ ਨੂੰ ਵੀ ਪਰੇਸ਼ਾਨੀਆਂ ਆਈਆਂ। ਉਹਨਾਂ ਦੇ ਨਾਲ ਜਿਹੜੇ ਲੋਕ ਇਹ ਧੰਦਾ ਕਰਦੇ ਨੇ, ਲੋਕਾਂ ਨੂੰ ਬਾਰਡਰ ਪਾਰ ਕਰਾਉਂਦੇ ਨੇ, ਤੇ ਉਹਨਾਂ ਵਿੱਚੋਂ ਵੀ ਬਹੁਤ ਸਾਰੇ ਲੋਕ ਜਿਹੜੇ ਆ ਉਹ ਫੜੇ ਗਏ ਨੇ। ਹੁਣ ਅ, ਕਈ ਕੰਟਰੀਆਂ ਜਿਹੜੀਆਂ ਉਹ ਅਲਰਟ ਹੋ ਚੁੱਕੀਆਂ ਨੇ, ਜਿਹਦੇ ਵਿੱਚ ਜਰਮਨ, ਫਰਾਂਸ ਨੇ ਪੂਰੀ ਤਰ੍ਹਾਂ ਬਾਰਡਰ ਸੀਲ ਕਰ ਦਿੱਤੇ ਆ, ਚੈਕਿੰਗ ਵਧਾ ਦਿੱਤੀ ਆ। ਇਮੀਗ੍ਰੇਸ਼ਨ ਨੂੰ ਲੈ ਕੇ ਜਿੱਥੇ ਯੂਰਪ ਦੀਆਂ ਕੰਟਰੀਆਂ ਦੇ ਵੱਖੋ ਵੱਖਰੇ ਬਿਆਨ ਆ ਰਹੇ ਨੇ, ਨਾਲ ਨਾਲ ਇਹ ਵੀ ਕਹਿ ਰਹੇ ਨੇ ਕਿ ਕਿ ਜੋ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਯੂਰਪ ਵਿੱਚ ਐਂਟਰ ਹੋ ਰਹੇ ਨੇ ਤੇ ਉਹਨਾਂ ਨੂੰ ਰੋਕਿਆ ਜਾਵੇ, ਰੋਕਣ ਵਾਸਤੇ ਜਿਹੜੀ ਆ ਉਹ ਸਖਤਾਈ ਦਿਨ ਪਰ ਦਿਨ ਵਧਾਈ ਜਾਵੇ। ਕਿ ਮੈਂ ਕਿਸੇ ਨੂੰ ਡਰਾ ਨਹੀਂ ਰਿਹਾ, ਇਹ ਸੁਚੇਤ ਕਰ ਰਿਹਾ ਕਿ ਜਿਹੜੇ ਲੋਕ ਬਾਰਡਰਾਂ ਦੇ ਉੱਤੇ ਅਕਸਰ ਘੁੰਮਦੇ ਨੇ ਵਿਦਆਊਟ ਵੀਜ਼ਾ ਜਾਂ ਜਾਂਦੇ ਨੇ ਇੱਕ ਕੰਟਰੀ ਤੋਂ ਦੂਜੀ ਕੰਟਰੀ, ਉਹ ਡਿਪੋਰਟ ਵੀ ਹੋ ਸਕਦੇ ਨੇ। ਯੂਰਪ ਦੇ ਉੱਤੇ ਮੰਡਰਾ ਰਿਹਾ ਇੱਕ ਖਤਰਾ, ਉਹ ਖਤਰਾ ਕੀ ਹੋ ਸਕਦਾ? ਟੈਰਰਿਸਟ ਅਟੈਕ ਹੋ ਸਕਦਾ ਜਾਂ ਵਰਲਡ ਵਾਰ ਤਿੰਨ ਲੱਗਣ ਦੇ ਚਾਂਸ ਵੱਧ ਰਹੇ ਨੇ। ਆਸਟ੍ਰੇਲੀਆ ਦੀ ਧਰਤੀ ਦੇ ਉੱਤੇ ਆਰਮੀ ਜਿਹੜੀ ਆ ਉਹ ਘੁੰਮ ਰਹੀ ਆ, ਕੰਟਰੋਲ ਕਰ ਰਹੀ ਆ, ਤੇ ਇਹਦਾ ਅ, ਭਾਵ ਇਹ ਵੀ ਹੋ ਸਕਦਾ ਕਿ ਤੀਸਰੀ ਵਰਲਡ ਵਾਰ ਲੱਗਣ ਦੇ ਚਾਂਸ ਬਣਦੇ ਜਾ ਰਹੇ ਆ। ਸਾਰੀਆਂ ਕੰਟਰੀਆਂ ਜਿਹੜੀਆਂ ਵਾ ਉਹ ਅਲਰਟ ਹੋ ਰਹੀਆਂ ਆ। ਯੂਰਪ ਦੇ ਉੱਤੇ ਮੰਡਰਾ ਰਿਹਾ ਇੱਕ ਖਤਰਾ, ਉਹ ਖਤਰਾ ਕੀ ਹੋ ਸਕਦਾ? ਟੈਰਰਿਸਟ ਅਟੈਕ ਹੋ ਸਕਦਾ ਜਾਂ ਵਰਲਡ ਵਾਰ ਤਿੰਨ ਲੱਗਣ ਦੇ ਚਾਂਸ ਵੱਧ ਰਹੇ ਨੇ। ਹੁਣ ਅ, ਕਈ ਕੰਟਰੀਆਂ ਜਿਹੜੀਆਂ ਉਹ ਅਲਰਟ ਹੋ ਚੁੱਕੀਆਂ ਨੇ, ਜਿਹਦੇ ਵਿੱਚ ਜਰਮਨ, ਫਰਾਂਸ ਨੇ ਪੂਰੀ ਤਰ੍ਹਾਂ ਬਾਰਡਰ ਸੀਲ ਕਰ ਦਿੱਤੇ ਆ, ਚੈਕਿੰਗ ਵਧਾ ਦਿੱਤੀ ਆ। ਬਾਰਾਂ ਤਰੀਕ ਪਿਛਲੇ ਦਿਨੀਂ ਬਹੁਤ ਲੋਕ ਬਾਰਡਰਾਂ ਦੇ ਉੱਤੇ ਖੱਜਲ ਹੋਏ ਨੇ। ਇਹ ਤੋਂ ਇਲਾਵਾ ਬਹੁਤ ਜਿਹੜੇ ਕੱਚੇ ਲੋਕ ਨੇ ਅ, ਜੋ ਬਾਰਡਰਾਂ ਨੂੰ ਬਿਨਾਂ ਵੀਜ਼ੇ ਤੋਂ ਪਾਰ ਕਰਦੇ ਨੇ, ਉਹਨਾਂ ਨੂੰ ਵੀ ਪਰੇਸ਼ਾਨੀਆਂ ਆਈਆਂ। ਉਹਨਾਂ ਦੇ ਨਾਲ ਜਿਹੜੇ ਲੋਕ ਇਹ ਧੰਦਾ ਕਰਦੇ ਨੇ, ਲੋਕਾਂ ਨੂੰ ਬਾਰਡਰ ਪਾਰ ਕਰਾਉਂਦੇ ਨੇ, ਤੇ ਉਹਨਾਂ ਵਿੱਚੋਂ ਵੀ ਬਹੁਤ ਸਾਰੇ ਲੋਕ ਜਿਹੜੇ ਆ ਉਹ ਫੜੇ ਗਏ ਨੇ। ਤੇ ਜ਼ਿਆਦਾਤਰ ਇਹ ਜਰਮਨ ਦੇ ਬਾਰਡਰ ਤੇ ਫਰਾਂਸ ਦੇ ਬਾਰਡਰ ਹੋਏ ਨੇ ਅ, ਪੂਰੀ ਤਰ੍ਹਾਂ ਨਿਗਾਹ ਹੇਠ, ਤੇ ਇਹ ਤੋਂ ਬਾਅਦ ਵਿੱਚ ਆ ਰਹੀ ਆ ਯੂਰਪ ਦੀਆਂ ਹੋਰ ਕੰਟਰੀਆਂ ਦੇ ਉੱਤੇ ਨਿਗਾਹ ਵਧਾਈ ਜਾ ਰਹੀ ਆ। ਇਮੀਗ੍ਰੇਸ਼ਨ ਨੂੰ ਲੈ ਕੇ ਜਿੱਥੇ ਯੂਰਪ ਦੀਆਂ ਕੰਟਰੀਆਂ ਦੇ ਵੱਖੋ ਵੱਖਰੇ ਬਿਆਨ ਆ ਰਹੇ ਨੇ, ਨਾਲ ਨਾਲ ਇਹ ਵੀ ਕਹਿ ਰਹੇ ਨੇ ਕਿ ਕਿ ਜੋ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਯੂਰਪ ਵਿੱਚ ਐਂਟਰ ਹੋ ਰਹੇ ਨੇ ਤੇ ਉਹਨਾਂ ਨੂੰ ਰੋਕਿਆ ਜਾਵੇ, ਰੋਕਣ ਵਾਸਤੇ ਜਿਹੜੀ ਆ ਉਹ ਸਖਤਾਈ ਦਿਨ ਪਰ ਦਿਨ ਵਧਾਈ ਜਾਵੇ, ਕਿਉਂਕਿ ਬਹੁਤ ਸਾਰੇ ਕ੍ਰਾਈਮ ਆ ਜਿਹੜੇ ਯੂਰਪ ਵਿੱਚ ਵੱਧ ਰਹੇ ਨੇ। ਜਿਹੜੇ ਕ੍ਰਾਈਮ ਹੁਣ ਥੋੜ੍ਹੇ ਟਾਈਮ ਤੋਂ ਜਿਹੜੇ ਆ ਉਹ ਕ੍ਰਾਈਮ ਦੀ ਵਧਣ ਦੀ ਜਿਹੜੀ ਆ ਉਹ ਸਪੀਡ ਆ ਤੇਜ਼ ਹੋ ਚੁੱਕੀ ਆ, ਤੇ ਉਹਨਾਂ ਨੂੰ ਲੈ ਕੇ ਯੂਰਪ ਜਿਹੜੀ ਆ ਇਸ ਵੇਲੇ ਅ, ਚਿੰਤਾ ਦੇ ਵਿੱਚ ਆ। ਤੇ ਨਾਲ ਨਾਲ ਇਮੀਗ੍ਰੇਸ਼ਨ ਕੰਟਰੋਲ ਕਰਨ ਦੇ ਨਾਲ ਨਾਲ ਤੁਸੀਂ ਪਿਛਲੇ ਦਿਨੀਂ ਦੇਖਿਆ ਹੋਵੇਗਾ, ਆਸਟ੍ਰੇਲੀਆ ਦੀ ਧਰਤੀ ਦੇ ਉੱਤੇ ਆਰਮੀ ਜਿਹੜੀ ਆ ਉਹ ਘੁੰਮ ਰਹੀ ਆ, ਕੰਟਰੋਲ ਕਰ ਰਹੀ ਆ, ਤੇ ਇਹਦਾ ਭਾਵ ਇਹ ਵੀ ਹੋ ਸਕਦਾ ਕਿ ਤੀਸਰੀ ਵਰਲਡ ਵਾਰ ਲੱਗਣ ਦੇ ਚਾਂਸ ਬਣਦੇ ਜਾ ਰਹੇ ਆ। ਸਾਰੀਆਂ ਕੰਟਰੀਆਂ ਜਿਹੜੀਆਂ ਵਾ ਉਹ ਅਲਰਟ ਹੋ ਰਹੀਆਂ ਆ। ਹੁਣ ਇਹ ਤੋਂ ਇਲਾਵਾ ਯੂਰਪ ਦੇ ਵੱਖੋ ਵੱਖਰੇ ਦੇਸ਼ ਜਿਹੜੇ ਆ ਉਹ ਇਸ ਗੰਭੀਰਤਾ ਦੇ ਨਾਲ ਜੇ ਵਰਲਡ ਵਾਰ ਤਿੰਨ ਲੱਗਦੀ ਆ ਜਾਂ ਕੋਈ ਇੱਦਾਂ ਦਾ ਕੰਮ ਹੁੰਦਾ ਤੇ ਉਹਦੇ ਉੱਤੇ ਜਿਹੜੀ ਆ ਉਹ ਸਖਤਾਈ ਕਿਵੇਂ ਬਾਰਡਰਾਂ 'ਤੇ ਕੀਤੀ ਜਾ ਸਕਦੀ ਆ, ਜਾਂ ਕੋਈ ਟੈਰਰਿਸਟ ਅਟੈਕ ਜਿਹੜਾ ਵਾ ਉਹ ਯੂਰਪ 'ਤੇ ਕਿਤੇ ਹੋਵੇ, ਤੇ ਇਸ ਉੱਤੇ ਯੂਰਪ ਜਿਹੜਾ ਵਾ ਇਸ ਵੇਲੇ ਪੂਰੀ ਤਰ੍ਹਾਂ ਅਲਰਟ ਹੋ ਚੁੱਕਾ ਆ। ਜਰਮਨ, ਇਟਲੀ, ਫਰਾਂਸ, ਪੁਰਤਗਾਲ, ਸਲਵੇਨੀਆ, ਪੋਲੋਨੀਆ, ਇੱਧਰਲੀਆਂ ਕੰਟਰੀਆਂ, ਲਿਥੁਏਨੀਆ, ਇੱਧਰਲੀਆਂ ਕੰਟਰੀਆਂ ਦੇ ਵਿੱਚ ਵੀ ਜਿਹੜੀ ਆ ਉਹ ਸਖਤਾਈ ਵਧਾਈ ਜਾ ਰਹੀ ਆ। ਤੇ ਕਾਰਨ ਤੁਹਾਨੂੰ ਦੱਸਿਆ ਸੀਗਾ ਕਿ ਮੈਂ ਕਿਸੇ ਨੂੰ ਡਰਾ ਨਹੀਂ ਰਿਹਾ, ਇਹ ਸੁਚੇਤ ਕਰ ਰਿਹਾ ਕਿ ਜਿਹੜੇ ਲੋਕ ਬਾਰਡਰਾਂ ਦੇ ਉੱਤੇ ਅਕਸਰ ਘੁੰਮਦੇ ਨੇ ਵਿਦਆਊਟ ਵੀਜ਼ਾ ਜਾਂ ਜਾਂਦੇ ਨੇ ਇੱਕ ਕੰਟਰੀ ਤੋਂ ਦੂਜੀ ਕੰਟਰੀ, ਉਹ ਡਿਪੋਰਟ ਵੀ ਹੋ ਸਕਦੇ ਨੇ, ਉਹਨਾਂ ਨੂੰ ਡਿਪੋਰਟ ਵੀ ਕੀਤਾ ਜਾ ਸਕਦਾ ਆ, ਕਿਉਂਕਿ ਜਿਹੜੇ ਕਾਨੂੰਨ ਆ ਉਹ ਉਹਨਾਂ ਦੇ ਆਧਾਰ 'ਤੇ ਜੇ ਤੁਸੀਂ ਵਿਦਆਊਟ ਵੀਜ਼ਾ ਘੁੰਮਦੇ ਹੋ ਤਾਂ ਤੁਹਾਨੂੰ ਜਿਹੜੇ ਆ ਉਹ ਯੂਰਪ ਛੱਡਣ ਵਾਸਤੇ ਕਹਿੰਦੇ ਨੇ ਜਦੋਂ ਪਹਿਲੀ ਵਾਰੀ ਫੜੇ ਜਾਂਦੇ ਹੋ, ਜਾਂ ਦੂਜੀ ਵਾਰੀ ਜਿਹੜੇ ਹੁਣ ਫੜੇ ਜਾਂਦੇ ਨੇ ਲੋਕ, ਤੇ ਉਹਨਾਂ ਵਾਸਤੇ ਜਿਹੜੇ ਡਿਪੋਰਟ ਸੈਂਟਰ ਜਿਹੜੇ ਆ ਉਹ ਤਿਆਰ ਕਰ ਦਿੱਤੇ ਗਏ ਆ। ਉੱਥੋਂ ਕੋਈ ਨਹੀਂ ਬਚ ਸਕਦਾ, ਉੱਥੋਂ ਸਿਰਫ ਤੇ ਸਿਰਫ ਬੰਦਾ ਡਿਪੋਰਟ ਹੀ ਹੁੰਦਾ ਆ, ਤੇ ਉਹਨੂੰ ਜਿੰਨਾ ਚਿਰ ਉਹਦੀ ਗੌਰਮੈਂਟ ਜਿਹੜੀ ਆ ਉਹ ਡਾਕੂਮੈਂਟ ਨਹੀਂ ਦਿੰਦੀ ਉਹਨੂੰ ਟਰੈਵਲ ਕਰਨ ਵਾਸਤੇ, ਉਨਾ ਚਿਰ ਉਹਨੂੰ ਉਸੇ ਜਗ੍ਹਾ 'ਤੇ ਰਹਿਣਾ ਪੈਂਦਾ ਆ। ਤੇ ਕਰ ਲਓ ਜੀ ਸਾਰੇ ਜਣੇ ਨੋਟ ਤੇ ਰੱਖੋ ਧਿਆਨ, ਤੇ ਮਿਲਦੇ ਆ ਤੁਹਾਨੂੰ। ਤੇ ਨਾਲ ਨਾਲ ਇਹ ਵੀ ਗੱਲ ਦੱਸ ਦਈਏ, ਜਿਹੜੇ ਕੰਟਰੀਆਂ ਵੱਲੋਂ, ਗੌਰਮੈਂਟ ਵੱਲੋਂ, ਸਰਕਾਰ ਵੱਲੋਂ ਤੁਹਾਨੂੰ ਦੱਸਿਆ ਜਾ ਰਿਹਾ ਕਿ ਜੇ ਕਦੇ ਵੀ ਕੋਈ ਲੜਾਈ ਲੱਗਦੀ ਆ ਜਾਂ ਵਾਰ ਲੱਗਦੀ ਆ, ਉਹਦੇ ਵਿੱਚ ਵਰਤਣ ਵਾਲਾ ਜਿਹੜਾ ਘਰ ਦਾ ਘਰੇਲੂ ਸਮਾਨ ਆ ਉਹ ਤੁਹਾਡੇ ਘਰਾਂ ਵਿੱਚ ਹੋਣਾ ਬਹੁਤ ਜ਼ਰੂਰੀ ਆ, ਤੇ ਫਸਟ ਏਡ ਦੇਣ ਵਾਸਤੇ ਮੈਡੀਕਲ ਕਿੱਟ ਵੀ ਤੁਹਾਡੇ ਘਰ ਵਿੱਚ ਹੋਣੀ ਬਹੁਤ ਜ਼ਰੂਰੀ ਆ। ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਵਿੱਚ। ਮੈਂ ਤੁਹਾਡਾ ਅਮਰੀਕ ਸਿੰਘ, ਕੈਮਰਾਮੈਨ ਸਾਹਿਲ ਸਿੰਘ ਦੇ ਨਾਲ ਨਾਲ।